ਹਾਂਜੀ ਰਾਜਨ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਪੇੜ ਲਗਾਇਆ?
ਲਾਰਡ ਰਾਮਾ school, MSD school, ਇਹਦੇ ਵਿੱਚ ਐਜੂਕੇਸ਼ਨ ਮਿਨਿਸਟਰੀ ਦੁਆਰਾ ਪ੍ਰੋਗਰਾਮ ਦਿੱਤਾ ਗਿਆ ਹੈ, "ਏਕ ਪੇੜ ਮਾਂ ਕੇ ਨਾਮ"। ਇਹਦਾ ਮੇਨ ਜਿਹੜਾ ਮਨੋਰਥ ਹੈ, ਉਹ ਹੈ ਗਲੋਬਲ ਵਾਰਮਿੰਗ ਨੂੰ ਘਟਾਉਣਾ, ਪ੍ਰਕਿਰਤੀ ਨੂੰ ਅੱਛਾ ਤੇ ਸ਼ਾਂਤ ਵਧੀਆ ਵਾਤਾਵਰਨ ਦੇਣ ਵਾਸਤੇ, ਤੇ ਜਿਹੜੇ ਸਾਡੇ ਦੇਸ਼ ਦੀ ਧਰੋਹਰ ਹੈ ਛੋਟੇ ਛੋਟੇ ਬੱਚੇ, ਇਹਨਾਂ ਨੂੰ ਪ੍ਰੇਰਿਤ ਕਰਕੇ ਇੱਕ ਇੱਕ ਬੂਟਾ, ਪਲਾਂਟ ਜਾਂ ਕੋਈ ਵੀ ਚੀਜ਼ ਲਗਾਉਣ ਵਾਸਤੇ, ਦੇਸ਼ ਨੂੰ ਤੇ ਧਰਤੀ ਮਾਤਾ ਦੀ ਸੇਵਾ ਕਰਨ ਵਾਸਤੇ ਇਹ ਕੰਮ ਕੀਤਾ ਹੈ। ਇਹਦੇ ਨਾਲ ਗਲੋਬਲ ਵਾਰਮਿੰਗ ਘਟੂਗੀ। ਗਲੋਬਲ ਵਾਰਮਿੰਗ ਘਟਣ ਨਾਲ ਸ੍ਰਿਸ਼ਟੀ ਨੂੰ ਤੇ ਧਰਤੀ ਨੂੰ ਵੀ ਥੋੜਾ ਸਕੂਨ ਮਿਲੂਗਾ। ਅੱਜ ਜਿਹੜਾ ਇੰਨਾ ਦੇਸ਼ ਦੇ ਵਿੱਚ ਤੁਸੀਂ ਦੇਖਿਆ, ਨਾਰਥ 'ਚ ਜਿੰਨੇ ਪਰਲੇ ਆਏ ਹੈ, ਜਿੰਨੇ ਕੁਝ ਵਹੀ ਜਾਂਦਾ ਹੈ, ਉਹਦਾ ਮੇਨ ਕਾਰਨ ਕੀ ਹੈ ਕਿ ਜਿਹੜੀ ਧਰਤੀ ਤੋਂ ਅਸੀਂ ਸ੍ਰਿਸ਼ਟੀ ਦੀਆਂ ਜਿਹੜੀਆਂ ਰਚਨਾਵਾਂ ਨੇ ਜਾਂ ਸ੍ਰਿਸ਼ਟੀ ਦੀ ਜੋ ਰਚੀਤਾ ਕੀਤੀ ਹੈ, ਉਹਦਾ ਰਿਮੂਵ ਕਰੀ ਜਾਂਦੇ ਹਾਂ ਤੇ ਕੰਕਰੀਟ ਤਿਆਰ ਕਰੀ ਜਾਂਦੇ ਹਾਂ। ਇਸ ਪ੍ਰੋਗਰਾਮ ਦੇ ਤਹਿਤ ਅਸੀਂ ਸਾਰੇ ਬੱਚਿਆਂ ਰਾਹੀਂ ਇਹ ਜਿਹੜਾ "ਏਕ ਪੇੜ ਮਾਂ ਕੇ ਨਾਮ" ਪ੍ਰੋਗਰਾਮ ਚਲਾਇਆ ਹੈ, ਇਹਨੂੰ ਅਸੀਂ ਪੂਰਾ ਲਾਗੂ ਕਰਨ ਵਾਸਤੇ ਯੋਗਦਾਨ ਪਾਇਆ ਸਾਰਿਆਂ ਨੇ। ਸਾਡੇ ਪ੍ਰਿੰਸੀਪਲ ਡਾਕਟਰ ਸੂਰਜ ਸੇਤੀਆ ਜੀ, ਸਾਡੇ ਸਾਰਾ ਟੀਚਿੰਗ ਸਟਾਫ, ਸਾਡੇ ਪਿਆਰੇ ਪਿਆਰੇ ਬੱਚੇ, ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਇਸ ਉਪਰਾਲਾ ਕੀਤਾ ਹੈ। ਤੇ ਮੈਂ ਵੀ ਆਪਦੀ ਮਾਤਾ ਦੇ ਨਾਂ ਅੱਜ ਇੱਕ ਪਲਾਂਟ ਲਗਾਇਆ, ਕਿਉਂਕਿ ਅੱਜ ਮੱਸਿਆ ਦਾ ਦਿਨ ਹੈ ਤੇ ਮੱਸਿਆ ਦੇ ਦਿਨ ਤੇ ਪਿੱਤਰਾਂ ਨੂੰ, ਪੂਰਵਜਾਂ ਨੂੰ ਯਾਦ ਕੀਤਾ ਜਾਂਦਾ ਹੈ। ਤੇ ਮੈਂ ਵੀ ਅੱਜ ਆਪਦੀ ਮਾਤਾ ਨੂੰ ਯਾਦ ਕਰਦੇ ਹੋਏ ਇੱਕ ਪਲਾਂਟ ਲਗਵਾਇਆ ਹੈ। ਧਰਤੀ ਮਾਤਾ ਦੀ ਛਾਤੀ ਤੇ ਅਸੀਂ ਇਹ ਕੋਸ਼ਿਸ਼ ਕੀਤੀ ਹੈ। ਧਰਤੀ ਮਾਤਾ ਸਾਨੂੰ ਬਲ ਬਖਸ਼ੇ, ਸਾਨੂੰ ਇਸ ਕਾਰਜ 'ਚ ਅੱਗੇ ਆਉਣ ਦਾ ਕਰਮ ਕਰੇ। ਤੇ ਇਹਦੇ ਨਾਲ ਨਾਲ ਜਦੋਂ ਵੀ ਕਿਸੇ ਬੱਚੇ ਦਾ ਕੋਈ ਬਰਥਡੇ, ਸਾਡੇ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਆ, ਉਹਨਾਂ ਨੂੰ ਵੀ ਅਸੀਂ ਪੇਰੈਂਟਸ ਨੂੰ ਵੀ ਰਿਕੁਐਸਟ ਕਰਦੇ ਰਹਿੰਦੇ ਹਾਂ ਤੇ ਬੱਚਿਆਂ ਨੂੰ ਵੀ ਕਹਿੰਦੇ ਆ, ਪ੍ਰੇਰਿਤ ਕਰਦੇ ਆ ਕਿ ਜਦੋਂ ਤੁਹਾਡਾ ਬਰਥਡੇ ਹੈ, ਆਪਾਂ ਜੰਕ ਫੂਡਸ, ਟੌਫੀਆਂ, ਚਾਕਲੇਟਸ, ਕੇਕਸ, ਇਹਨਾਂ ਦੀ ਬਜਾਏ ਆਪਾਂ ਇੱਕ ਇੱਕ ਪਲਾਂਟ ਕਿਸੇ ਵੀ ਜਗ੍ਹਾ ਤੇ, ਸਕੂਲ 'ਚ, ਘਰ 'ਚ, ਗਮਲੇ 'ਚ ਜਾਂ ਕਿਸੇ ਪਾਰਕ 'ਚ ਜਾਂ ਕਿਸੇ ਹੋਰ ਸੰਸਥਾਨ ਤੇ, ਉਹ ਬੱਚੇ ਨੂੰ ਪ੍ਰੇਰਿਤ ਕਰਦੇ ਆ ਤੇ ਉਹ ਬੱਚੇ ਦੇ ਪੇਰੈਂਟਸ ਸਾਡੇ ਨਾਲ ਫੋਲੋ ਵੀ ਕਰਦੇ ਆ। ਅਸੀਂ ਸ੍ਰਿਸ਼ਟੀ ਨੂੰ ਆਪਦੇ ਜ਼ਿੰਦਗੀ ਜਿਉਂਦੇ ਜਿਉਂਦੇ ਜਿੰਨੀ ਹਿੱਸੇਬੰਦੀ ਸਾਰੇ ਰਲ ਮਿਲ ਕੇ ਦੇ ਸਕਦੇ ਆ, ਉਹ ਅਸੀਂ ਆਪਦਾ ਯੋਗਦਾਨ ਪਾਉਂਦੇ ਆ। ਧਰਤੀ ਮਾਤਾ ਸਾਨੂੰ ਇਹ ਕੰਮ ਕਰਨ ਦਾ ਬਲ ਬਖਸ਼ੇ, ਦੇਸ਼ ਦੀ ਸੇਵਾ ਕਰਨ ਦਾ ਬਲ ਬਖਸ਼ੇ।
ਇੱਕ ਪੇੜ ਮਾਂ ਦੇ ਨਾਮ, ਇਹੀ ਨਾਮ ਕਿਉਂ ਦਿੱਤਾ ਗਿਆ ਜੀ? ਕੀ ਗੱਲ?
ਕਿਉਂਕਿ ਮਾਂ ਹੈ, ਉਹ ਸਭ ਤੋਂ ਵੱਡਾ ਸੁੱਖ ਦਿੰਦੀ ਹੈ। ਹਰ ਬੰਦਾ ਜਦੋਂ ਵੀ ਕਦੇ ਰੋਂਦਾ, ਇੱਕ ਅੱਖ 'ਚ ਰੋ ਸਕਦਾ ਹੈ, ਪਰ ਮਾਂ ਜਦੋਂ ਤੁਹਾਨੂੰ ਪਿਆਰ ਕਰਦੀ ਹੈ, ਉਹ ਦੋਨੋਂ ਅੱਖਾਂ 'ਚੋਂ ਹੰਝੂ ਸਿੱਟ ਕੇ ਵੀ ਪਿਆਰ ਕਰਦੀ ਹੈ। ਤੇ ਮਾਂ ਨੂੰ ਯਾਦ ਤਾਂ ਕਰਨਾ ਜ਼ਰੂਰੀ ਹੈ, ਜਦੋਂ ਕੋਈ ਪਲਾਂਟ ਲੱਗੂਗਾ, ਮਾਂ ਰੂਪੀ ਹੋ ਜਾਊਗਾ, ਉਹਦੀ ਛਾਂ ਮਿਲੂਗੀ, ਉਹਦੀ ਫਲ ਮਿਲੂਗਾ, ਉਹਦੀ ਲੱਕੜ ਮਿਲੂਗੀ, ਉਹ ਤੋਂ ਦਵਾਈ ਵਾਲੀਆਂ ਚੀਜ਼ਾਂ ਮਿਲਣਗੀਆਂ। ਜਿਹੜਾ ਦਰਖਤ ਇਹ ਲੱਗੂਗਾ, ਰੁੱਖ ਲੱਗੂਗਾ, ਇਹਦੇ ਪੱਤੇ, ਪੱਤੀ, ਇਸ ਚੀਜ਼ ਤੋਂ ਮਾਂ ਦਾ ਰੂਪ ਸਾਹਮਣੇ ਆਊਗਾ। ਤੇ ਮਾਂ ਹੀ ਹੈ ਜਿਹੜੀ ਸਾਰਿਆਂ ਦੇ ਸਿਰ ਤੇ ਹੱਥ ਰੱਖਦੀ ਹੈ, ਤੇ ਪੇੜ ਨੂੰ ਅਸੀਂ ਮਾਂ ਦਾ ਰੂਪ ਇਸੇ ਕਰਕੇ ਦੇਣ ਦੀ ਕੋਸ਼ਿਸ਼ ਕੀਤੀ।
ਰਾਜਨ ਜੀ, ਜ਼ਿਆਦਾਤਰ ਦੇਖਿਆ ਘਰਾਂ 'ਚ ਵੀ ਦੇਖਿਆ ਵੀ ਜਿਹੜੀਆਂ ਔਰਤਾਂ ਵਾ, ਉਹ ਪੱਤਿਆਂ ਤੋਂ ਪਰੇਸ਼ਾਨ ਹੁੰਦੀਆਂ ਵੀ ਪੱਤੇ ਨਹੀਂ ਹੋਣੇ ਚਾਹੀਦੇ। ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਇਹ ਜਿਹੜੀ ਮਾਨਸਿਕਤਾ, ਇਹਨੂੰ ਵੀ ਬਦਲਣ ਦੀ ਲੋੜ ਹੈ?
ਦੇਖੋ, ਕਈ ਵਾਰ ਕੀ ਹੈ ਕਿ ਅੱਜ ਕੱਲ੍ਹ ਨਾ ਲੋਕਾਂ ਕੋਲੇ ਸਾਧਨ ਘਟ ਗਏ।
ਇਨਸਟੈਂਟ ਲਾਈਫ ਹੋ ਗਈ, ਜੁਆਇੰਟ ਫੈਮਿਲੀਜ਼ ਘਟ ਗਈਆਂ, ਹਰ ਬੰਦਾ ਰੋਜੀ ਰੋਟੀ ਕਮਾਉਣ ਵਾਸਤੇ ਕਾਰੋਬਾਰੀ ਹੋਣ ਕਰਕੇ ਉਹਨੂੰ ਲੱਗਦਾ ਵੀ ਇਹ ਸਫਾਈ ਸਫੂਈ ਜਿਹੜੇ ਵੀ ਕਿਸੇ ਨੂੰ ਲੱਗਦਾ, ਪਰ ਉਹਨਾਂ ਨੂੰ ਸੋਚਣਾ ਚਾਹੀਦਾ ਹੈ ਤੇ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਪਲਾਂਟੇਸ਼ਨ ਕਰਨੀ ਚਾਹੀਦੀ ਹੈ। ਸੋਚ ਥੋੜਾ ਬਦਲਾਵ ਲਿਆਉਣਾ ਚਾਹੀਦਾ ਹੈ। ਸ੍ਰਿਸ਼ਟੀ ਦਾ ਉਤਥਾਨ ਕਰਨ ਵਾਸਤੇ ਸਾਨੂੰ ਹਿੱਸੇਬੰਦ ਹੋਣਾ ਚਾਹੀਦਾ ਹੈ।
ਹਰ ਇੱਕ ਕਹਿੰਦਾ ਕਿ ਵੀ ਛਾਂ ਜ਼ਰੂਰ ਹੋਵੇ, ਪਰ ਮੇਰੇ ਬਾਰ 'ਚ ਭੇੜ ਨਾ ਹੋਵੇ ਜੀ।
ਹੁਣ ਸ਼ਾਇਦ ਇਹ ਪ੍ਰਵਿਰਤੀ ਬਦਲਦੀ ਜਾਂਦੀ ਹੈ। ਬਹੁਤ ਸਾਰੀ ਪਲਾਂਟੇਸ਼ਨ ਪਿਛਲੇ 5, 7, 10 ਸਾਲਾਂ ਤੋਂ ਤੁਸੀਂ ਦੇਖਿਆ, ਮੂਵਮੈਂਟਸ ਚੱਲਦੀਆਂ, ਜਥੇਬੰਦੀਆਂ ਚਲਾਉਂਦੀਆਂ, ਸਰਕਾਰਾਂ ਚਲਾਉਂਦੀਆਂ, ਸਮਾਜ ਸੇਵੀ ਸੰਸਥਾ ਚਲਾਉਂਦੀਆਂ, ਰੁੱਖਾਂ ਦੇ ਰਾਖੇ ਹੁਣ ਜਿਵੇਂ ਨਵੇਂ ਇੱਕ ਸੰਸਥਾ ਸਾਡੇ ਆਪਣੇ ਬਣੀ ਹੈ, ਉਹਨਾਂ ਨੇ ਚਲਾਈ ਹੈ, ਬੱਚੇ ਚਲਾ ਰਹੇ ਹੈ। ਇਸ ਕਰਕੇ ਇਹ ਜਿਹੜਾ ਸਮਾਜ ਹੈ, ਉਂਗਲੀਆਂ ਤਾਂ ਸਾਰੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਇੱਕ ਅੱਧੀ ਛੋਟੀ ਵੱਡੀ ਹੁੰਦੀ ਹੈ, ਪਰ ਹੱਥ ਵੱਡਾ ਹੈ ਜਿਹੜਾ ਉਂਗਲੀਆਂ ਨੂੰ ਚਲਾਉਂਦਾ। ਦੇਸ਼ ਵੱਡਾ ਹੈ, ਧਰਤੀ ਮਾਤਾ ਵੱਡੀ ਹੈ ਤੇ ਮਾਤਾ ਵੱਡੀ ਹੈ, ਰੁੱਖ ਵੱਡੇ ਹੈ। ਜ਼ਿਆਦਾਤਰ ਦੀ ਸੋਚ ਪੋਜ਼ਿਟਿਵ ਹੈ। ਕੋਈ ਇੱਕ ਅੱਧਾ ਕੋਈ ਸਾਥੀ ਜੇ ਕੋਈ ਹੁੰਦਾ ਵੀ ਉਹਨੂੰ ਪ੍ਰੇਰਿਤ ਕਰਾਂਗੇ ਵੀ ਤੂੰ ਵੀ ਬਦਲ ਕੇ ਆ ਭਾਈ।
ਰਾਜਨ ਜੀ, ਕਿੰਨੇ ਪੇੜ ਲਾ ਰਹੇ ਹੋ ਤੁਸੀਂ ਜੀ?
ਇਹਦੀ ਤਾਂ ਕੋਈ ਗਿਣਤੀ ਨਹੀਂ, ਪਰ 200-250 ਬੂਟਾ, ਪਲਾਂਟ, trees ਗਮਲਿਆਂ 'ਚ ਤੇ ਬੱਚਿਆਂ ਨੂੰ ਨਾਲ ਨਾਲ ਵੰਡ ਕੇ ਅਸੀਂ ਲਾਵਾਂਗੇ।